ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਅੱਜ ਦੀ ਵੀਡੀਓ ਦੇ ਵਿੱਚ ਸ਼ਰਮੇ ਉਹਨਾਂ ਦੇ ਚਾਰ ਜਾਨਵਰ ਸੇਲ ਆ। ਇੱਕ ਤੋਕੜ ਗੱਭਣ ਚੈੱਕ ਪਾਸ ਝੋਟੀ ਆ ਤੇ ਤਿੰਨ ਸੂਈਆਂ ਸਵਾਈਆਂ ਵਹਿੜਾਂ। ਤੇ ਮੁੱਲ ਇਦੂ ਘੱਟ ਤਾਂ ਕਿਸੇ ਨੇ ਵੀ ਨਹੀਂ ਕਰਨੇ ਜਿੰਨੇ ਇਹਨਾਂ ਨੇ ਕਰਨੇ ਆ। ਜਮਾਂ ਜਾਇਜ਼ ਜੀ ਕੀਮਤ ਦੇ ਚਾਰ ਜਾਨਵਰ ਆ। ਜੇ ਕਿਸੇ ਨੂੰ ਤੋਕੜ ਗੱਭਣ ਝੋਟੀ ਚਾਹੀਦੀ ਆ, ਪੂਰੀ ਵੱਡੀ ਡਬਲ ਵੱਡੇ ਕੱਦ ਵਾਲੀ ਝੋਟੀ ਆ, ਚੰਗੇ ਦੁੱਧ ਵਾਲੀ, ਚੈੱਕ ਪਾਸ ਤੇ ਤਿੰਨ ਵਹਿੜਾਂ। ਇਨਫੋਰਮੇਸ਼ਨ ਲੈ ਦਿੰਦਾ, ਗੱਲਾਂ ਬਾਤਾਂ ਸ਼ਰਮੇ ਨਾਲ ਕਰ ਲੈਂਦੇ ਆ। ਹਾਂਜੀ, ਰਾਮ ਰਾਮ ਜੀ।
ਰਾਮ ਰਾਮ ਜੀ।
ਨਾਂ ਦੱਸ ਦਈਏ।
ਨਾਮ ਲਖਵੀਰ ਸਿੰਘ ਜੀ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਧਰਮਕੋਟ।
ਫੋਨ ਨੰਬਰ ਦੱਸ ਦਈਏ।
ਸੱਤਰ ਇੱਕ ਪੰਤਾਲੀ ਸੈਂਤੀ ਛੇ ਸੌ ਗਿਆਰਾਂ, ਸਤਾਨਵੇਂ ਅੱਠ ਸੌ ਗਿਆਰਾਂ, ਸਤਵੰਜਾ ਪੰਜ ਸੌ ਪੈਂਹਠ।
ਇੱਥੋਂ ਹੀ ਸ਼ੁਰੂ ਕਰ ਲੈ ਸ਼ਰਮਾ।
ਹਾਂਜੀ, ਇਹ ਜੀ ਤੀਜੇ ਸੂਏ ਆ ਜੀ ਤੇ ਤੋਕੜ ਆ ਜੀ ਇਹ, ਤੇ ਜਾਣੀ ਕਿ ਪੱਚੀ ਛੱਬੀ ਦਿਨ ਦੱਸਿਆ ਮਾਲਕਾਂ ਨੇ ਵੀ ਟੀਕਾ ਲੱਗੇ ਨੂੰ ਹੋ ਗਏ ਆ ਜੀ।
ਹੂੰ ਹੂੰ
ਤੇ ਦਸ ਕਿੱਲੋ ਦੁੱਧ ਆ ਜੀ ਇਸ ਟਾਈਮ ਇਹਦੇ ਥੱਲੇ।
ਨਿੱਕਾ ਜਿਹਾ ਪਾ।
ਇਹਦਾ ਜੀ ਆਪਾਂ ਤੇਈ ਹਜ਼ਾਰ ਰੁਪਈਆ ਜੀ। ਇਹਦੇ ਪੈਰ ਬੰਨ ਇਹਦੇ ਪੈਰ ਬੰਨ੍ਹਣ ਵਾਲੇ ਥੋੜੇ, ਜਿਹੜਾ ਮੁੰਡਾ ਆਪਣੇ ਪਿੰਡ ਬਣਾਉਂਦਾ, ਇਹ ਰੋਜੇ ਰੱਖੇ ਕਰਕੇ ਉਹ ਤਾਂ ਨਹੀਂ ਆਇਆ ਵੀ ਖਾਂਦੇ ਪੀਂਦੇ ਨਹੀਂ ਇਹਨਾਂ ਦਿਨਾਂ 'ਚ ਕੁਛ।
ਠੀਕ ਆ, ਠੀਕ ਹੈ, ਠੀਕ ਹੈ।
ਉਹ ਤੀਹ ਤੋਂ ਬਾਅਦ ਬਣਾ ਦਾਂਗੇ।
ਦਸ ਗਿਆਰਾਂ ਕਿਲੋ ਦੁੱਧ ਆ, ਦਸ ਗਿਆਰਾਂ ਕਿਲੋ ਦੁੱਧ ਆ।
ਹਾਂਜੀ ਹਾਂਜੀ,
ਪੈਰ ਇਹਦੇ ਬਣਾਉਣ ਵਾਲੇ ਆ, ਨੌ ਵਧੇ ਵੇ ਆ। ਬਾਈ ਕਹਿੰਦਾ ਆਪਣੇ ਪਿੰਡ ਪੈਰ ਬਣਾਉਂਦਾ, ਉਹਦੇ ਰੋਜੇ ਰੱਖੇ ਆ ਤੇ ਉਹਨੇ ਬਣਾਏ ਨਹੀਂ। ਉਹ ਕਹਿੰਦਾ ਹਜੇ ਦੋ ਦਿਨ ਰੁੱਕ ਕੇ ਬਣਾ ਦਿਆਂਗੇ। ਦੇ ਦੇਣੀ ਆ ਇਹ ਤੇਈ ਹਜ਼ਾਰ ਦੀ।
ਤੇਈ ਹਜ਼ਾਰ ਜੀ।
ਪੱਚੀ ਕੁ ਦਿਨ ਹੋ ਗਏ ਬਾਈ ਕਹਿੰਦਾ ਇਹਦੀ ਏ ਆਈ ਹੋਈ ਨੂੰ ਗਾਂਹ ਵਾਲੇ ਸੂਏ ਵਾਸਤੇ। ਇਸ ਟਾਈਮ ਤੀਜੇ ਸੂਏ ਸੂਈ ਵੀ ਆ ਤੇ ਚੌਥੇ ਵਾਸਤੇ ਪੱਚੀ ਕੁ ਦਿਨ ਹੋ ਗਏ ਏ ਆਈ ਹੋਈ ਨਹੀਂ। ਸੀਲ ਸਾਊ ਪੂਰੀ ਆ, ਵੈੜ ਵੁੱਡ ਠੀਕ ਆ।
ਚਵਾਈ ਬਹੁਤ ਵਧੀਆ ਲੱਗੀ ਹੈ ਜੀ। ਹਾਂਜੀ,
ਵੈੜ ਕੱਦ ਕੁੱਦ ਚ ਨਜਾਇਜ਼ ਹੀ ਵੱਡੀ ਆ। ਜੇ ਕਿਤੇ ਕਿਰਪਾ ਹੋ ਜਾਂਦੀ, ਗੱਭਣ ਗੁੱਭਣ ਰਹਿ ਜਾਂਦੀ ਆ। ਐਡੀ ਵੈੜ ਤਾਂ ਫਿਰ ਤੁਹਾਨੂੰ ਹੀ ਪਤਾ ਕਿੰਨੇ ਪੈਸਿਆਂ ਦੀ ਵਿਕਦੀ ਆ। ਤੇਈ ਦੀ ਦੇ ਦੇਣੀ ਆ। ਦੋ ਨੰਬਰ ਤੇ ਆ ਜਾਈਏ ਜੀ।
ਇਹ ਜੀ ਦੂਜੇ ਸੂਏ ਆ ਜੀ, ਇਹਨੂੰ ਅੱਜ ਹੋ ਗਈ ਸਤਾਰਾਂ ਤੋਂ ਅਠਾਰਾਂ ਦਿਨ ਸੂਈ ਨੂੰ, ਮਗਰ ਵੱਛੀ ਹੈ ਜੀ।
ਹੂੰ ਮਗਰ ਵੱਛੀ।
ਹਾਂਜੀ, ਦੁੱਧ ਨੌ ਕਿੱਲੋ ਜੀ ਇਸ ਟਾਈਮ। ਇਹਦਾ ਵੀ ਆਪਾਂ ਛੋਟਾ ਜਿਹਾ ਮੁੱਲ ਕਰਨਾ ਜੀ ਅਠਾਈ ਹਜ਼ਾਰ ਰੁਪਈਆ।
ਲਓ ਜੀ, ਦੋ ਨੰਬਰ ਅਠਾਈ ਦੀ, ਮਗਰ ਵੱਛੀ, ਨੌ ਕਿਲੋ ਦੁੱਧ ਆ। ਵੀਡੀਓ ਬਣਾਉਣ ਦਾ ਸਮਾਂ ਜ਼ਰੂਰ ਨੋਟ ਕਰ ਲਿਓ, ਬਾਰਾਂ ਕੁ ਵਜੇ ਵੀਡੀਓ ਬਣਾ ਰਹੇ, ਸ਼ਾਮ ਸ਼ਾਮ ਦੀ ਚਵਾਈ ਸਾਰਾ ਦਿਨ ਹੀ ਪਿਆ। ਜੇ ਕਿਤੇ ਹੱਥ ਨੇ ਵੀਡੀਓ ਬਣਾਉਂਦੇ ਪੰਜ ਛੇ ਵਜੇ ਦੁੱਧ ਦੇ ਟਾਈਮ ਤੇ ਹਵਾਨਾ ਦੁੱਧ ਨਾਲ ਭਰਿਆ ਹੋਣਾ ਸੀ, ਉਹ ਤੁਹਾਨੂੰ ਵੀ ਪਤਾ। ਜੇ ਕਿਤੇ ਹੱਥ ਨੇ ਵੀਡੀਓ ਬਣਾਈ ਹੁੰਦੀ ਹਵਾਨਾ ਹੀ ਤੋਂ ਦੁੱਗਣਾ ਹੋਣਾ ਸੀ, ਪਰ ਸਮਾਂ ਤੁਹਾਨੂੰ ਤਾਂ ਹੀ ਦੱਸਿਆ, ਜ਼ਰੂਰ ਨੋਟ ਕਰ ਲਿਓ। ਸਹੀ ਹੈ ਜੀ।
ਇੱਕ ਵੱਜ ਗਈ।
ਇੱਕ ਵੱਜ ਕੇ ਇੱਕ ਮਿੰਟ ਹੋ ਗਿਆ ਪੂਰਾ। ਸ਼ਾਮ ਦੀ ਚਵਾਈ 'ਚ ਪੰਜ ਘੰਟੇ ਪਏ ਆ। ਨੌ ਕਿਲੋ ਦੁੱਧ ਕੰਡੇ ਵਾਲਾ ਦੇ ਦੇਣੀ ਆ ਅਠਾਈ ਹਜ਼ਾਰ ਦੀ। ਮਗਰੇ ਦੇ ਵੱਛੀ ਆ। ਅੱਜ ਕੱਲ੍ਹ ਤੁਹਾਨੂੰ ਵੀ ਪਤਾ ਸਤਾਈ ਅਠਾਈ ਹਜ਼ਾਰ ਦੀ ਨੌ ਦਸ ਕਿਲੋ ਦੁੱਧ ਵਾਲੀ ਵੈੜ ਦੇਣੀ ਵੀ ਕਿਹਨੇ ਆ। ਵਧੀਆ ਸੇਵਾ ਕਰੋਗੇ, ਦੋ ਕਿਲੋ ਢਾਈ ਕਿਲੋ ਫੀਡ ਚੰਗੀ ਸੁਬਾਹ ਪਾ ਲਓ, ਸ਼ਾਮ ਨੂੰ ਪਾ ਲਓ, ਦੁੱਧ ਬਾਹਲਾ ਨਹੀਂ ਤਾਂ ਬਾਰਾਂ ਤੇਰਾਂ ਚੌਦਾਂ ਕਿਲੋ ਕਿਤੇ ਨਹੀਂ ਗਿਆ।
ਹਾਂਜੀ ਜੀ, ਪਿਆਰੂ ਇਹ ਉਪਰਾ ਕਰ ਜਾਂਦਾ ਜੀ ਪਸ਼ੂ ਆਪ ਘਰ ਦਾ।
ਹਾਂ, ਇੰਨਾ ਦੁੱਧ ਖੁੱਲਾ ਪਿਆ ਜੂ। ਸਤਾਈ ਅਠਾਈ ਹਜ਼ਾਰ ਦੀ ਦੇਣੀ ਵੀ ਕਿਹਨੇ ਆ। ਅੱਗੇ ਆਇਆ ਸ਼ਰਮਾ।
ਇਹ ਜੀ ਦੂਜੇ ਸੂਏ ਆ ਜੀ, ਅੱਜ ਇਹਨੂੰ ਹੋ ਗਈ ਯਾਨੀ ਕਿ ਵੀਹ ਦਿਨ ਹੋ ਗਏ ਸੂਈ ਨੂੰ, ਮਗਰ ਵੱਛੀ ਆ ਜੀ।
ਉਹ ਮਗਰ ਵੱਛੀ
ਹਾਂਜੀ, ਦੁੱਧ ਦਸ ਕਿੱਲੋ ਆ ਜੀ ਇਹ ਥੱਲੇ।
ਕਿੰਨੇ ਦੀ?
ਇਹਦਾ ਮੁੱਲ ਉਨੱਤੀ ਹਜ਼ਾਰ ਜੀ।
ਲਓ ਜੀ, ਛੋਟੇ ਛੋਟੇ ਭਾ, ਪਰ ਵਹਿੜਾਂ ਕੱਦ 'ਚ ਵੱਡੀਆਂ। ਇਹਦੇ ਮਗਰ ਵੱਛੀ ਆ, ਦਸ ਕਿਲੋ ਦੁੱਧ ਆ,
ਇਹ ਦੁੱਧ ਸੇਵਾ ਨਹੀਂ, ਹੁਣ ਆਈ ਆ ਮਾੜੇ ਘਰੋਂ ਤੇ ਪੰਦਰਾਂ ਸੋਲਾਂ ਕਿਲੋ ਪਿਆ ਦੂ ਹੁਣ ਵੀ।
ਹਾਂ, ਉਨੱਤੀ ਹਜ਼ਾਰ ਦੀ ਦੇ ਦੇਣੀ। ਗੱਲ ਇਹ ਵੀ ਸਹੀ ਆ, ਬਾਈ ਕਹਿੰਦਾ ਘੱਟ ਸੇਵਾ ਵਾਲੇ ਘਰੋਂ ਹੀ ਆਈ ਆ, ਤੁਹਾਨੂੰ ਵੈੜ ਹੀ ਦੱਸਦੀ ਆ। ਤੇ ਜਿਹੜਾ ਕੋਈ ਰੱਜਵੀਂ ਸੇਵਾ ਵਾਲਾ ਬੰਦਾ ਲੈ ਜਾਂਦਾ
ਆਹ ਵੱਛੀ ਹੈ ਜੀ।
ਤੇ ਆ ਮਗਰ ਵੱਛੀ ਆ, ਜੇ ਕਦੇ ਚੰਗੀ ਸਾਂਭੀ ਹੁੰਦੀ, ਜਿਹੜੇ ਹਿਸਾਬ ਨਾਲ ਮਹਿੰਗਾਈ ਆ, ਗਾਵਾਂ ਦਾ ਮੁੱਲ ਕਿੰਨਾ ਹੋਇਆ ਫਿਰਦਾ, ਤੇ ਲੱਖ ਰੁਪਈਏ ਦੀ ਵੈੜ ਸੀ। ਜੇ ਕਿਤੇ ਚੰਗੀ ਸੇਵਾ ਸੰਭਾਲ ਗੌਰ ਕੀਤੀ ਹੁੰਦੀ ਨਾ ਅਗਲੇ ਨੇ, ਲੱਖ ਰੁਪਈਏ ਦੀ ਵੱਛੀ ਸੀ। ਪਰ ਨਹੀਂ, ਚਵਾ ਪਸਮਾ ਦੀ ਇੱਕ ਨੰਬਰ ਆ।
ਜਵਾਬ ਸਮਾ ਦੀ ਇੱਕ ਨੰਬਰ।
ਆ ਇਹਦੀ ਵੱਛੀ ਆ, ਦੇ ਦੇਣੀ ਆ ਉਨੱਤੀ ਹਜ਼ਾਰ ਦੀ, ਉਹ ਅਠਾਈ ਹਜ਼ਾਰ ਦੀ ਆ, ਤੇਈ ਹਜ਼ਾਰ ਦੀ ਆ। ਤੋਕੜ ਗੱਭਣ ਝੋਟੀ,
ਇਹ ਜੀ ਪਹਿਲੇ ਸੂਏ ਜੀ, ਮੂੰਹ ਤੋਂ ਚਾਰ ਦੰਦ, ਚਾਰਾਂ ਮਹੀਨੇ ਦੀ ਗੱਭਣ ਆ ਜੀ ਤੇ ਸੱਤ ਕਿਲੋ ਦੁੱਧ ਆ ਜੀ।
ਠੀਕ ਹੈ, ਚਾਰਾਂ ਦੀ ਕੰਪਲੀਟ।
ਹਾਂਜੀ, ਕੰਪਲੀਟ ਆ ਜੀ।
ਕਿੰਨੇ ਦੀ?
ਇਹਦਾ ਮੁੱਲ ਚੁਹੱਤਰ ਹਜ਼ਾਰ ਜੀ।
ਸੱਤਰ ਤੇ ਚਾਰ ਚੁਹੱਤਰ। ਪਹਿਲਣ ਝੋਟੀ,
ਹਾਂਜੀ ਹਾਂਜੀ, ਪਹਿਲਾਂ ਜੀ ਚਾਰ ਦੰਦ ਮੂੰਹ ਤੋਂ ਜੀ।
ਪਹਿਲਣ ਝੋਟੀ, ਮੂੰਹ ਤੋਂ ਚਾਰ ਦੰਦ, ਸੱਤ ਕਿਲੋ ਦੁੱਧ ਹੈ, ਚਾਰਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ, ਕੱਦ 'ਚ ਵੱਡੀ ਹੈ ਝੋਟੀ, ਚੁਹੱਤਰ ਹਜ਼ਾਰ ਦੀ ਦੇ ਦੇਣੀ ਆ। ਬੇਫਿਕਰ ਹੋ ਕੇ ਆ ਜਾਓ। ਅੱਜ ਕੱਲ੍ਹ ਤਾਂ ਦਰਮਿਆਨੀ ਜੀ ਮੱਝ ਵੀ ਨਾ ਲੱਖ ਰੁਪਈਏ ਦੀ ਮਿਲਦੀ ਆ, ਦਰਮਿਆਨੀ ਮੱਝ ਕਹਿਣਾ, ਤੇ ਐਡੇ ਕੱਦ ਵਾਲੀ ਝੋਟੀ ਸੂਈ ਸਵਾਈ ਲੈਣੀ ਹੋਵੇ ਇੱਕ ਤੀਹ ਚਾਲੀ ਤੋਂ ਘੱਟ ਕੋਈ ਵੀ ਗੱਲ ਨਹੀਂ ਕਰਦਾ। ਤੇ ਨਾਲੇ ਤਾਂ
ਬਾਕੀ ਹੁਣ ਬਈ ਕਹਿੰਦੇ ਰੁਪਈਏ ਡਬਲ ਕਰਨ ਨੂੰ ਦੁੱਗਣੇ ਕਰ ਜੂ, ਡੇਢ ਦੀ ਲੈ ਕੇ ਆਣੀ ਤਿਆਰ ਹੋ ਕੇ ਦੂਜੇ ਸੂਏ ਵਧੀਆ, ਨਾਲੇ ਪਲ ਵੀ ਜਾਣੀ ਆ ਇਹ।
ਹਾਂ ਹਾਂ
ਇਹ ਤਾਂ ਉਮਰ ਹੀ ਪੌਣੀ ਸਾਢੇ ਤਿੰਨ ਸਾਲ ਦੀ ਸਾਰੀ ਕੱਟੀ ਹੈ ਜੀ।
ਚਾਰ ਦੰਦ ਝੋਟੀ ਆ ਤੇ ਸੱਤ ਕਿਲੋ ਦੁੱਧ ਆ, ਚਾਰਾਂ ਦੀ ਗੱਭਣ ਆ, ਦੋ ਢਾਈ ਮਹੀਨੇ ਜੇ ਵਧੀਆ ਦੁੱਧ ਪਿਆ ਦੇਣਾ, ਤਿੰਨ ਮਹੀਨੇ।
ਲੈ ਪੁੱਛ ਕਾਲੀ ਪਈ ਜਾਵਾਂ।
ਹਾਂ, ਜਮਾਂ ਕਾਲੀ ਆ, ਜੈਡ ਬਲੈਕ ਆ, ਚਾਰਾਂ ਦੀ ਗੱਭਣ ਆ, ਤਿੰਨ ਮਹੀਨੇ ਵਧੀਆ ਦੁੱਧ ਪੀ ਲਓ ਤੇ ਮਗਰਲੇ ਦੋ ਢਾਈ ਮਹੀਨੇ ਤਿੰਨ ਮਹੀਨੇ ਵਧੀਆ ਕੋਈ ਫੀਡ ਫੂਡ ਪਾ ਲੈਂਦਾ, ਝੋਟੀ ਵਜਨ ਫੁੱਲ ਕਰ ਜੂਗੀ। ਕੱਦ 'ਚ ਝੋਟੀ ਪਹਿਲਾਂ ਹੀ ਵੱਡੀ ਆ ਤੇ ਤਿਆਰ ਹੋਈ ਡੇਢ ਲੱਖ ਦੀ ਝੋਟੀ ਆ, ਦੁੱਗਣੇ ਪੈਸੇ ਹੀ ਕਰਦੀ ਆ, ਤੇ ਐਡੀ ਛੇਤੀ ਤਾਂ ਕੋਈ ਐਫ ਡੀ ਵੀ ਨਹੀਂ ਦੁੱਗਣੇ ਪੈਸੇ ਕਰਦੀ। ਦਹੀਂ ਮਹੀਨਿਆਂ ਨੇ ਸੂ ਪੈਣਾ, ਚਾਰਾਂ ਦੀ ਇਹ ਗੱਭਣ ਤੇ ਮਗਰ ਛੇ ਮਹੀਨੇ ਰਹਿ ਗਏ ਆ, ਛੇ ਮਹੀਨੇ 'ਚ ਦੁੱਗਣੇ ਪੈਸੇ ਕਰਦੇ ਨੇ, ਤਿੰਨ ਮਹੀਨੇ ਹਜੇ ਦੁੱਧ ਪਿਆ ਦੂਗੀ ਇਹ। ਫੁੱਲ ਚੰਗੀ ਆ, ਚੈੱਕ ਕਰਾ ਕੇ ਲੈ ਜਾਓ ਅਗਲਾ। ਚਾਰਾਂ ਦੀ ਕੰਪਲੀਟ ਪੂਰੀ ਚੰਗੀ ਝੋਟੀ, ਮੋਹਰਾ ਨਸਲ ਦੀ, ਜੈਡ ਬਲੈਕ। ਅੱਜ ਦੀ ਵੀਡੀਓ ਦੇ ਵਿੱਚ ਚਾਰ ਪਸ਼ੂ ਆ। ਆ ਦੇ ਦੇਣੀ ਆ ਤੇਈ ਹਜ਼ਾਰ ਦੀ, ਦਸ ਕਿਲੋ ਦੁੱਧ, ਪੱਚੀ ਕੁ ਦਿਨ ਹੋ ਗਏ ਏ ਆਈ ਨੂੰ। ਆ ਦੇ ਦੇਣੀ ਅਠਾਈ ਹਜ਼ਾਰ ਦੀ, ਨੌ ਕਿਲੋ ਦੁੱਧ ਆ, ਦੁੱਧ ਚੌਦਾਂ ਪੰਦਰਾਂ ਪਿਆ ਜੂ। ਆ ਦੇ ਦੇਣੀ ਆ ਉਨੱਤੀ ਹਜ਼ਾਰ ਦੀ, ਇਹਦੇ ਥੱਲੇ ਵੀ ਦਸ ਕਿਲੋ ਦੁੱਧ ਆ, ਪੰਦਰਾਂ ਸੋਲਾਂ ਪਿਆ ਜੂ। ਮਗਰ ਦੋਵਾਂ ਦੇ ਵੱਛੀਆਂ ਖੜੀਆਂ ਦੋ ਤਿੰਨ ਨੰਬਰ ਦੇ। ਉਹ ਤੋਕੜ ਗੱਭਣ ਝੋਟੀ ਦੇ ਦੇਣੀ ਆ ਚੁਹੱਤਰ ਹਜ਼ਾਰ ਦੀ। ਨਿੱਕੇ ਨਿੱਕੇ ਭਾ, ਪੂਰੇ ਚੰਗੇ ਜਾਨਵਰ ਆ, ਐਦੂ ਘੱਟ ਮੁੱਲ 'ਚ ਤਾਂ ਮਿਲਣੇ ਵੀ ਨਹੀਂ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜਾਓ। ਸਮਾਂ ਜ਼ਰੂਰ ਨੋਟ ਕਰ ਲਓ, ਇੱਕ ਵੱਜ ਕੇ ਇੱਕ ਮਿੰਟ ਤੇ ਵੀਡੀਓ ਬਣਾ ਰਹੇ ਆ, ਪੰਜ ਘੰਟੇ ਪਏ ਆ। ਆ ਅਮਰੀਕਨ ਦਾ ਕੱਦ ਵੇਖੋ ਕਿੱਡਾ, ਪੂਰੀ ਡਬਲ ਆ ਨਾ, ਤੇ ਆ ਝੋਟੀ ਅਮਰੀਕਨ ਜਿੱਡੀ ਐ। ਆਏ ਨਾ ਕੋਈ ਮੰਨੇ ਕਿਤੇ ਝੋਟੀ ਨਿੱਕੀ ਜੀ ਹੋਊ, ਤਾਂ ਹੀ ਕਹਿੰਦੇ ਡੇਢ ਲੱਖ ਦੀ ਵਿਕਣਾ ਇਹਨੇ।
ਬਾਕੀ ਹਾਈਟ ਤੋਂ ਹੀ ਅੰਦਾਜ਼ਾ ਲਾ ਲੈਣ ਜੀ, ਸਵਾ ਛੇ ਫੁੱਟ ਮੇਰੀ ਆਪਦੀ ਆ।
ਹਾਂ, ਸਵਾ ਛੇ ਫੁੱਟ ਸ਼ਰਮੇ ਦੀ ਹਾਈਟ ਆ, ਤੁਸੀਂ ਆ ਕੇ ਵੇਖ ਹੀ ਲੈਣਾ। ਹਾਂ, ਤੇ ਆ ਅਮਰੀਕਨ ਦਾ ਕੱਦ ਕਿੱਡਾ ਤੇ ਉਹਦੇ ਜਿੱਡੀ ਆ, ਤੇ ਸਵਾ ਛੇ ਫੁੱਟ ਸ਼ਰਮੇ ਦੀ ਹਾਈਟ ਆ, ਤੇ ਆ ਕੇ ਵੇਖ ਲਓ, ਤਸੱਲੀ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।